ਆ ਗਿਆ ਬਾਦਸ਼ਾਹ ਮੈਂ ਤੇਰਾ। ਡਰਨਾ ਕੋਈ ਜ਼ਾਲਮ ਨੂੰ ਵੰਗਾਰ ਦੇ, ਧਰਮ ਸਾਡਾ ਕੋਈ ਬਦਲ ਨਹੀਂ ਸਕਦਾ ਸੂਬੇ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਵਿੱਚ ਆਇਆ।
ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਸ਼ਹੀਦੀ ਪੰਦਰਵਾੜੇ ਅਤੇ ਸ਼ਹੀਦੀ ਜੋੜ ਮੇਲ ਸਮਾਗਮ ਦੀ ਪਿਛਲੇ ਰੋਜ਼ ਤੋਂ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਭੋਗ ਉਪਰੰਤ ਭਾਈ ਉਦੈ ਸਿੰਘ ਦੀਵਾਨ ਹਾਲ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਦੌਰਾਨ ਪੰਥ ਪ੍ਰਸਿੱਧ ਰਾਗੀ, ਢਾਡੀ, ਕਥਾਵਾਚਕਾਂ ਅਤੇ ਸ਼੍ਰੋਮਣੀ ਕਮੇਟੀ ਅਧੀਨ ਚੱਲ ਰਹੇ ਪਰਿਵਾਰ ਵਿਛੋੜਾ ਸਾਹਿਬ ਸਕੂਲ ਦੇ ਵਿਦਿਆਰਥੀਆਂ ਵੱਲੋਂ ਕਵੀਸ਼ਰੀ ਕਵਿਤਾਵਾਂ ਅਤੇ ਕੀਰਤਨ ਰਾਹੀਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ ਜੋੜਿਆ ਗਿਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਅਮਰਜੀਤ ਸਿੰਘ ਚਾਵਲਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਮੈਂਬਰ ਦਲਜੀਤ ਸਿੰਘ ਭਿੰਡਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਨੈਲ ਸਿੰਘ ਪੰਜੋਲੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਪਰਮਜੀਤ ਸਿੰਘ ਲੱਖੇਵਾਲ ਸਮੇਤ ਕਈ ਆਗੂਆਂ ਨੇ ਸਮਾਗਮਾਂ ਦੌਰਾਨ ਹਾਜ਼ਰੀ ਭਰੀ। ਉੱਥੇ ਹੀ ਸਮਾਗਮਾਂ ਦੌਰਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੇ ਸੰਬੋਧਨ ਕਰਦਿਆਂ ਸੰਗਤਾਂ ਨੂੰ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਇਤਿਹਾਸ ਨਾਲ ਜੋੜਦਿਆਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਤੋਂ ਜੀਵਨ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ, ਭਾਰੀ ਬਿਪਤਾ ਪੈਣ ਤੇ ਵੀ ਦਸ਼ਮੇਸ਼ ਪਿਤਾ ਨੇ ਨਿਤਨੇਮ ਨਹੀਂ ਤਿਆਗਿਆ, ਇਸ ਕਰਕੇ ਸਿੱਖ ਨੂੰ ਨਿਤਨੇਮ ਕਰਨਾ ਬਹੁਤ ਜ਼ਰੂਰੀ ਹੈ।
ਉਧਰ ਰਸਤਾ ਬਣਾਉਂਦੇ ਆ, ਸਿੱਧਾ ਬਾਅਦ।
ਹੈ ਜੀ, ਹਾਂਜੀ, ਟਾਈਮ ਲੱਗ ਜਾਣਾ।
ਇਸ ਸੰਬੰਧ ਦੇ ਵਿੱਚ ਸਿੰਘ ਸਾਹਿਬਾਂ ਵੱਲੋਂ ਵੀ ਆਦੇਸ਼ ਹੋਇਆ ਤੇ ਮੈਂ ਜਾਤੀ ਤੌਰ ਤੇ ਆਪ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਿਮਰਤਾ ਸਹਿਤ ਸੰਗਤਾਂ ਨੂੰ ਬੇਨਤੀ ਕਰਦਾ ਕਿ ਨਿਰਸੰਕੋਚ ਸਿਰਪਾਉ ਬਿਲਕੁਲ ਦੇਣ ਦੀ, ਜਿੱਥੇ ਕੋਈ ਬਣਦਾ ਪ੍ਰੋਪਰ ਉੱਥੇ ਦਈਏ, ਨਹੀਂ ਤਾਂ ਗੁਰੇਜ਼ ਕਰੀਏ। ਇਹ ਪੰਦਰਵਾੜਾ ਤਾਂ ਹੀ ਮਨਾਇਆ ਸਫਲ ਆ, ਇਹਦੇ ਵਿੱਚ ਸਾਦਾ ਆਹਾਰ ਵੀ ਰੱਖੀਏ। ਤੇ ਮੈਂ ਕਈ ਵਾਰੀ ਦੇਖਦਾ ਜੇ ਇੱਕ ਦਾਲ ਤੇ ਫੁਲਕਾ ਹੋਵੇ, ਬੰਦਾ ਢਿੱਡ ਭਰ ਕੇ ਛਕ ਲੈਂਦਾ, ਜੇ ਤਿੰਨ ਚਾਰ ਸਬਜ਼ੀਆਂ ਦਾਲਾਂ ਹੋਣ ਤੇ ਬੰਦਾ ਉਹ ਹੀ ਅਪਸੈਟ ਹੋਇਆ ਰਹਿੰਦਾ। ਸੋ ਇਹ ਸ਼ਹੀਦਾਂ ਨੂੰ ਸਤਿਕਾਰ ਦੇਣਾ ਆਪਾਂ ਤੇ ਵੱਧ ਤੋਂ ਵੱਧ ਯਤਨ ਕਰਨਾ ਕਿ ਜਿੰਨੀ ਗੁਰਬਾਣੀ ਪੜ੍ਹੀ ਜਾਵੇ ਉਹ ਵੱਧ ਤੋਂ ਵੱਧ ਪੜ੍ਹੀ ਜਾਵੇ। ਤੇ 22 ਤੇ 27 ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਨਮੁਖ ਰੱਖ ਕੇ 15-15 ਮਿੰਟ ਲਗਾਤਾਰ ਸਾਰੇ ਜਿੱਥੇ ਵੀ ਕੋਈ ਘਰ 'ਚ ਬੈਠਾ, ਬਾਹਰ ਬੈਠਾ, ਬੱਸ 'ਚ ਬੈਠਾ, ਗੱਡੀ 'ਚ ਬੈਠਾ, ਕਿਤੇ ਸਫ਼ਰ ਕਰ ਰਿਹਾ, ਉਹ ਗੁਰਮੰਤਰ ਤੇ ਮੂਲ ਮੰਤਰ ਦਾ ਜਿਹੜਾ ਆ ਉਹ ਜਾਪ ਜ਼ਰੂਰ ਕਰੇ। ਸੋ ਇਹ ਮਨਾਉਣੇ ਤਾਂ ਹੀ ਸਫਲ ਆ ਜੇ ਗੁਰੂ ਦੇ ਸਿਧਾਂਤ ਨੂੰ ਸਮਰਪਿਤ ਹੋਈਏ। ਗੁਰੂ ਦਾ ਸਿਧਾਂਤ ਸਤਿਗੁਰੂ ਜੀ ਨੇ ਸਾਨੂੰ ਇੱਕ ਓੰਕਾਰ ਤੋਂ ਲੈ ਕੇ 18 ਦਸਵੀਸ ਤੱਕ ਬਖਸ਼ਿਸ਼ ਕੀਤਾ ਕਿ ਗੁਰੂ ਕੇ ਸਿੱਖ ਨੇ ਅੰਮ੍ਰਿਤ ਵੇਲੇ ਉੱਠਣਾ ਕਿੱਦਾਂ, ਗੁਰੂ ਕੇ ਸਿੱਖ ਨੇ ਕਿਰਤ ਕੀ ਕਰਨੀ ਆ, ਗੁਰੂ ਕੇ ਸਿੱਖ ਨੇ ਦਸਵੰਧ ਕਿਵੇਂ ਕੱਢਣਾ ਤੇ ਗੁਰੂ ਕੇ ਸਿੱਖ ਨੇ ਸਮਾਜਿਕ ਤੇ ਦੂਸਰਾ ਜੀਵਨ ਕਿਵੇਂ ਜੀਣਾ। ਇਹ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਸੋ ਇਹਨਾਂ ਦੀ ਅੱਜ ਸ਼ੁਰੂਆਤ ਹੋਈ।
ਮੈਂ ਆਪਣੇ ਬਹੁਤ ਵੱਡੇ ਭਾਗ ਸਮਝਦਾ ਕਿ ਸ਼ਹੀਦੀ ਪੰਦਰਵਾੜੇ ਦੇ ਸੰਬੰਧ ਦੇ ਵਿੱਚ ਅੱਜ ਇਤਿਹਾਸਕ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਹਾਜ਼ਰੀ ਲਵਾਉਣ ਦਾ, ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਜਿਸ ਧਰਤੀ ਦੇ ਉੱਤੇ ਬਹੁਤ ਵੱਡਾ ਇਤਿਹਾਸ ਜਿਹੜਾ ਉਹ ਦਸ਼ਮੇਸ਼ ਪਿਤਾ ਜੀ ਨੇ ਸਿਰਜਿਆ ਸੀ। ਸ਼ਹੀਦੀ ਜਿਹੜਾ ਪੰਦਰਵਾੜਾ, ਇਹ ਸਾਨੂੰ ਇਸ ਗੱਲ ਦੀ ਸਿੱਖਿਆ ਦਿੰਦਾ ਕਿ ਜ਼ਬਰ ਦਾ, ਜ਼ੁਲਮ ਦਾ, ਬੇਇਨਸਾਫੀ ਦਾ ਮੁਕਾਬਲਾ ਕਿਸ ਤਰੀਕੇ ਕਰਨਾ। ਇਹ ਉਹ ਲਾਸਾਨੀ ਇਤਿਹਾਸ ਹੈ ਜਿਹਦੀ ਦੁਨੀਆ ਦੇ ਵਿੱਚ ਕਿਤੇ ਹੋਰ ਉਦਾਹਰਨ ਨਹੀਂ ਮਿਲਦੀ ਕਿ ਕਿਸ ਤਰੀਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਾਰੇ ਸਫ਼ਰ ਦੌਰਾਨ ਆਪਣਾ ਸਰਬੰਸ ਵੀ ਜਿਹੜਾ ਉਹ ਵਾਰ ਦਿੱਤਾ ਦੀਨ ਦੁਖੀਆਂ ਦੀ ਰਾਖੀ ਵਾਸਤੇ, ਧਰਮ ਦੀ ਖਾਤਰ, ਦੀਨ ਦੀ ਖਾਤਰ, ਈਮਾਨ ਦੀ ਖਾਤਰ। ਲੇਕਿਨ ਦੁਸ਼ਮਣ ਦੇ ਅੱਗੇ ਜਿਹੜਾ ਕਿਸੇ ਵੀ ਤਰੀਕੇ 'ਚ ਉਹਦੀ ਝੁਕਾਉਣ ਦੀ ਜਿਹੜੀ ਚਾਲ ਸੀ, ਉਹ ਕਾਮਯਾਬ ਨਹੀਂ ਹੋਣ ਦਿੱਤੀ।
ਇਸ ਕਰਕੇ ਮੈਂ ਅੱਜ ਦੇ ਦਿਨ ਇਤਿਹਾਸਕ ਸ਼ਹੀਦੀ ਪੰਦਰਵਾੜੇ ਤੇ ਸਾਰੇ ਉਹਨਾਂ ਸ਼ਹੀਦਾਂ ਨੂੰ, ਗੁਰੂ ਸਾਹਿਬਾਨ ਨੂੰ, ਮਾਤਾ ਗੁਜਰੀ ਜੀ ਨੂੰ, ਸਾਹਿਬਜ਼ਾਦਿਆਂ ਨੂੰ, ਸਾਰਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਸਾਨੂੰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਅੱਜ ਬਹੁਤ ਹੀ ਅਸੀਂ ਇਤਿਹਾਸਕ ਦਿਹਾੜੇ ਨੂੰ ਯਾਦ ਕਰ ਰਹੇ ਹਾਂ। ਭਾਵੇਂ ਕਿ ਇਸ ਇਲਾਕੇ ਦੀਆਂ ਸੰਗਤਾਂ ਦੇ ਮੁਤਾਬਕ ਇਹ ਦਿਨ 5-6 ਦਿਨ ਅਸੀਂ ਪਹਿਲਾਂ ਹੀ ਸੰਗਰਾਂਦ ਦੇ ਦਿਹਾੜੇ ਦੇ ਉੱਤੇ ਇਕੱਠ ਜਿਹੜਾ ਉਦਣ ਹੀ ਉਹਨਾਂ ਮਹਾਨ ਸ਼ਹੀਦਾਂ ਨੂੰ ਅਤੇ ਯੋਧਿਆਂ ਸੂਰਬੀਰਾਂ, ਵਿਸ਼ੇਸ਼ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਸਾਹਿਬਜ਼ਾਦਿਆਂ ਨੂੰ ਅੱਜ ਹੀ ਅਸੀਂ ਸਤਿਕਾਰ ਤੇ ਸ਼ਰਧਾ ਭੇਟ ਕਰ ਰਹੇ ਹਾਂ, ਕਿਉਂਕਿ ਇਹ ਪੋਹ ਦੀ 6 ਤਰੀਕ ਨੂੰ ਇਹ ਜਿਹੜਾ ਸਤਿਗੁਰੂ ਜੀ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਿਆ ਸੀ ਅਤੇ ਰਾਤ 7 ਪੋਹ ਦੀ ਤੜਕੇ ਅੰਮ੍ਰਿਤ ਵੇਲੇ ਇੱਥੇ ਸਤਿਗੁਰੂ ਜੀ ਪਹੁੰਚੇ ਸਨ। ਉਸ ਦਿਹਾੜੇ ਨੂੰ ਯਾਦ ਵਿੱਚ ਇਹ ਸਮਾਗਮ ਰਚੇ ਜਾਂਦੇ ਆ। ਇਹ ਜੋ ਬਹੁਤ ਇੱਕ ਮਹਾਨ ਇਤਿਹਾਸਕ ਘਟਨਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਖਰੀ ਲੜਾਈ ਆਪਾਂ ਇਹਨੂੰ ਕਹਿੰਦੇ ਆ, ਜਿਹੜੀ ਉਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਖਿਦਰਾਣੇ ਦੀ ਢਾਬ ਤੱਕ ਲੜੀ, ਜਿਸ ਦੇ ਦਰਮਿਆਨ ਬਹੁਤ ਵੱਡੇ ਸਾਕੇ ਵਾਪਰੇ। ਚਮਕੌਰ ਸਾਹਿਬ ਦਾ ਸਾਕਾ ਵਾਪਰਿਆ, ਸਰਹੰਦ ਦਾ ਸਾਕਾ ਵਾਪਰਿਆ ਅਤੇ ਅਖੀਰ ਤੇ ਜਿਹੜੀ ਟੁੱਟੀ ਗੰਢੀ ਮੁਕਤਸਰ ਸਾਹਿਬ ਵਿਖੇ ਇਹ ਮਹਾਨ ਇਤਿਹਾਸ ਰਚਿਆ ਗਿਆ। ਇਹ ਸਾਨੂੰ ਅੱਜ ਵੀ ਜਿਹੜੀ ਸਾਡੇ ਦੇਸ਼ ਅੰਦਰ ਜਾਂ ਸਾਡੇ ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਅਧਰਮ ਹੋ ਰਿਹਾ, ਜਿੱਥੇ ਵੀ ਕਿਤੇ ਧੱਕਾ ਤੇ ਬੇਇਨਸਾਫੀ ਹੋ ਰਹੀ ਹੈ, ਉਸ ਦੇ ਖਿਲਾਫ ਕਿਵੇਂ ਲੜਨਾ, ਕਿਵੇਂ ਡਟਣਾ ਅਤੇ ਕਿੰਨੀ ਦ੍ਰਿੜਤਾ ਹੋਣੀ ਚਾਹੀਦੀ ਹੈ, ਇਹ ਇਸ ਇਤਿਹਾਸ ਤੋਂ ਸਾਨੂੰ ਸਮਝ ਪੈਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਾਰੇ ਪੁੱਤਰ ਵਾਰ ਕੇ ਬਹੁਤ ਵੱਡਾ ਮਾਣ ਆਪਣੇ ਖਾਲਸੇ ਤੇ ਕੀਤਾ ਸੀ। ਜਦੋਂ ਇੱਥੋਂ ਜਾ ਕੇ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਹੋ ਕੇ ਉੱਥੇ ਜਾ ਕੇ ਕਿਹਾ ਸੀਗਾ, ਜੇ ਸੰਗਤ ਬੈਠੀ ਆ, ਲੋਕ ਬੈਠੇ ਆ, ਮੈਂ ਚਾਰੇ ਪੁੱਤਰ ਆਪਦੇ ਇਹਨਾਂ ਤੋਂ ਦੀ ਕੁਰਬਾਨ ਕਰਕੇ ਆਇਆ। ਹੁਣ ਇਹ ਖਾਲਸੇ ਪੰਥ ਦੀ ਜ਼ਿੰਮੇਵਾਰੀ ਹੈ ਕਿ ਅੱਗੋਂ ਪੰਥ ਨੂੰ ਕਿਵੇਂ ਸੰਭਾਲਣਾ, ਕਿਉਂਕਿ ਖਾਲਸੇ ਨੂੰ ਸਤਿਗੁਰੂ ਜੀ ਇਹ ਖਿਤਾਬ ਵੀ ਦੇ ਕੇ ਗਏ ਕਿ ਖਾਲਸਾ ਕਾਰ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸੋ ਅੱਜ ਇਸ ਇਤਿਹਾਸ ਨੂੰ ਜਦੋਂ ਅਸੀਂ ਯਾਦ ਕਰ ਰਹੇ ਹਾਂ, ਉਸ ਵੇਲੇ ਸਾਨੂੰ ਸਤਿਗੁਰੂ ਜੀ ਦੇ ਜੋ ਉਹਨਾਂ ਦੀ ਕੁਰਬਾਨੀ ਹੈ, ਉਹਨਾਂ ਦਾ ਸੰਦੇਸ਼ ਹੈ, ਉਹਨੂੰ ਆਪਣੇ ਜੀਵਨ ਵਿੱਚ ਅਪਣਾ ਕੇ ਉਹ ਜੋ ਪੈੜਾਂ ਤੇ ਚੱਲ ਕੇ ਆਪਣੇ ਸਮਾਜ ਦੀ, ਧਰਮ ਦੀ, ਕੌਮ ਦੀ ਸੇਵਾ ਕਰਨ ਦਾ ਯਤਨ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦਾ ਜਿਹੜਾ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਦੇ ਵਿਛੜਨ ਦਾ ਦਿਨ ਆਪਾਂ ਸਾਰੇ ਮਨਾ ਰਹੇ ਹਾਂ, ਭਾਵੇਂ ਕਿ 7 ਪੋਹ ਦੀ ਸਵੇਰ ਨੂੰ ਇਹ ਦਿਨ ਮਨਾਇਆ ਜਾਣਾ ਇਤਿਹਾਸ ਦੇ ਵਿੱਚ, ਪਰ ਇੱਥੋਂ ਦੀ ਪਰੰਪਰਾ ਅਨੁਸਾਰ ਇਹ ਸੰਗਰਾਂਦ ਵਾਲੇ ਦਿਨ ਮਨਾਇਆ ਜਾਂਦਾ ਹੈ। ਇਸ ਦਿਨ ਤੇ ਮੈਂ ਕਲਗੀਧਰ ਪਾਤਸ਼ਾਹ ਨੂੰ, ਕਲਗੀਧਰ ਪਾਤਸ਼ਾਹ ਦੇ ਸਮੁੱਚੇ ਪਰਿਵਾਰ ਨੂੰ, ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਿਆਂ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਫਿਰ ਗੱਲ ਆਉਂਦੀ ਹੈ ਵੀ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਦੇ ਦਿਨ ਤੇ ਬਹੁਤ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਪਹਿਲਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ ਪਰਸੋਂ ਰੋਜ਼, ਉਹਨਾਂ ਦੇ ਅੱਜ ਭੋਗ ਪਏ। ਉਪਰੰਤ ਕੀਰਤਨ ਦਰਬਾਰ ਜਿਹੜਾ ਉਹ ਸ਼ੁਰੂ ਹੈ। ਰਾਗੀ ਢਾਡੀ ਵੀ ਆਪਣੀਆਂ ਵਾਰਾਂ ਪੇਸ਼ ਕਰਨਗੇ ਤੇ ਕਥਾ ਨਾਲ ਵੀ ਸਤਿਗੁਰਾਂ ਦਾ ਇਤਿਹਾਸ ਜਿਹੜਾ ਉਹ ਸਰਵਣ ਕਰਵਾਇਆ ਜਾਣਾ ਹੈ। ਸਮੁੱਚੀ ਆਉਣ ਵਾਲੀ ਸੰਗਤ ਲਈ ਬਹੁਤ ਉਚੇਚੇ ਪ੍ਰਬੰਧ ਲੰਗਰ ਇਤਿਆਦਿਕ ਦੇ ਜਿੱਥੇ ਇਲਾਕੇ ਦੀਆਂ ਸੰਗਤਾਂ ਵੱਲੋਂ ਕੀਤੇ ਗਏ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵਿਸ਼ੇਸ਼ ਪ੍ਰਬੰਧ ਸਮੁੱਚੇ ਤੌਰ ਤੇ ਕੀਤੇ ਗਏ ਨੇ, ਸੋ ਤਾਂ ਜੋ ਆਉਣ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ। ਜੀ।